ਆਪਣਾ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਆਪਾਂ ਸਲਾਰਪੁਰ ਤੋਂ।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਅੱਜ ਆਪਣੇ ਮਤਲਬ ਕਿ ਤੁਸੀਂ ਖੜੇ ਆ ਇੱਥੇ ਆਪਣੇ?
ਮਾਮਲਾ ਭਾਜੀ ਇਹ ਆ, ਆਪਣੀ ਸ਼ੈੱਡ ਉੱਡ ਕੇ ਸਾਰੀ ਜਾਣੀ ਕਿ ਇੱਧਰ ਡਿੱਗ ਪਈ ਆ 200-250 ਫੁੱਟ ਤੇ, ਕੰਧਾਂ ਕੁੰਧਾਂ ਡਿੱਗ ਪਈਆਂ, ਕਾਫੀ ਹਨੇਰੀ ਨੇ ਨੁਕਸਾਨ ਕਰਤਾ ਜੀ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਹਾਂਜੀ?
ਲਗਭਗ ਕਿੰਨਾ ਕੁ ਨੁਕਸਾਨ?
ਲਗਭਗ ਜੀ 10-12 ਲੱਖ ਦਾ ਨੁਕਸਾਨ ਹੋ ਗਿਆ ਜੀ।
ਕਿਹੜੀ ਕਿਹੜੀ ਚੀਜ਼ ਨੁਕਸਾਨ ਹੋ ਗਈ ਆਪਣੀ?
ਨੁਕਸਾਨ ਮਸ਼ੀਨਰੀਆਂ ਭੱਜ ਗਈਆਂ ਜੀ ਕਾਫੀ, ਟਰੈਕਟਰ ਤੇ ਡਿੱਗ ਪਏ ਦਰਖਤ ਤੇ ਆਹ ਸ਼ੈੱਡ ਸਾਰੀ, ਮੈਂ ਦਾ 10 ਤੋਂ 15 ਟਨ ਸ਼ੈੱਡ ਹੋਣੀ ਆ, ਇਹ ਉੱਡ ਕੇ ਇੱਥੇ ਦੇਖੋ ਕਿੱਥੇ ਆ।
ਤੇ ਜਿਹੜੀ ਤੁਹਾਡੀ ਸ਼ੈੱਡ ਇੱਥੇ ਉੱਡ ਕੇ ਇੱਥੇ ਆ ਪਿੱਛੇ ਤੁਹਾਡੇ ਤੋਂ ਬੈਕ ਸਾਈਡ ਤੁਹਾਡੇ ਸ਼ੈੱਡ ਡਿੱਗੀ ਹੋਈ ਆ, ਇਹ ਸ਼ੈੱਡ ਉਧਰਲੀ ਸਾਈਡ ਤੋਂ ਉੱਡ ਕੇ ਇੱਧਰ ਆ ਪਈ ਹੈ ਹਨੇਰੀ ਨਾਲ।
ਹਾਂਜੀ, 200 250 ਫੁੱਟ ਤੇ, ਹਾਂਜੀ।
ਇਹ ਹਨੇਰੀ ਕਾਰਨ ਹੋਇਆ ਜੀ ਸਾਰਾ?
ਹਨੇਰੀ ਕਾਰਨ ਸਾਰਾ ਕੁਛ।
ਦਰਖਤ ਵਗੈਰਾ ਜਿੰਨੇ ਵੀ ਡਿੱਗੇ ਜਾਂ ਕੰਧਾਂ ਡਿੱਗੀਆਂ, ਹਨੇਰੀ ਕਰਕੇ ਹੋਇਆ।
ਸਭ ਹਨੇਰੀ ਕਾਰਨ।
ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਜੀ?
ਕਹਿਣਾ ਜੀ, ਸਰਕਾਰ ਸਾਡੀ ਮਦਦ ਕਰੇ ਰਲ ਮਿਲ ਕੇ ਜਿੱਦਾਂ ਵੀ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਮਾਮਲਾ?
ਪ੍ਰਸ਼ਾਸਨ ਦੀ ਜੀ।
ਤੁਸੀਂ ਕੋਈ ਕਾਲ ਵਗੈਰਾ ਕਿਸੇ ਨੂੰ ਕੀਤੀ ਹੈ? ਜਿੱਦਾਂ ਬਿਜਲੀ ਦੇ ਖੰਭੇ ਤੱਕ ਵੀ ਡਿੱਗੇ ਆ, ਬਿਜਲੀ ਵਾਲਿਆਂ ਨੂੰ ਇਨਫੋਰਮ ਕੀਤਾ?
ਤੇ ਬਿਜਲੀ ਵਾਲੇ ਲੱਗੇ ਆ ਜੀ। ਹਾਂਜੀ, ਰਿਪੇਅਰ ਕਰਦੇ ਪਏ ਆ।
ਅੱਛਾ ਜੀ। ਮੌਕੇ ਤੇ ਪਹੁੰਚ ਗਏ ਸੀ ਸਾਰੇ?
ਪਹੁੰਚ ਗਏ, ਪਹੁੰਚ ਕੇ ਲੱਗੇ ਆ ਜੀ।
ਤੇ
ਨੁਕਸਾਨ ਕਾਫੀ ਜ਼ਿਆਦਾ ਆ, ਇੱਕ ਦੋ ਦਿਨ ਲੱਗ ਜਾਣੇ ਉਹਨਾਂ ਨੂੰ ਵੀ। ਖੰਭੇ ਕਾਫੀ ਡਿੱਗ ਗਏ।
ਤੁਸੀਂ ਮੀਡੀਆ ਰਾਹੀਂ ਕੋਈ ਮੈਸੇਜ ਦੇਣਾ ਚਾਹੋ?
ਮੈਸੇਜ ਇਹੀ ਆ ਜੀ, ਸਰਕਾਰ ਨੂੰ ਸਾਡੀ ਮਦਦ ਕਰਨੀ ਚਾਹੀਦੀ ਹੈ ਜੀ, ਕਿਉਂਕਿ ਇੰਨਾ ਨੁਕਸਾਨ ਇਕੱਲੇ ਬੰਦੇ ਲਈ ਭਰਨਾ ਬਹੁਤ ਔਖਾ ਹੈ ਜੀ। ਇਹ ਤਾਂ ਚਲੋ ਕੁਦਰਤ ਦੀ ਕਰੋਪੀ ਆ ਇਹ, ਪਰ ਫਿਰ ਵੀ ਸਰਕਾਰ ਨੂੰ ਚਾਹੀਦਾ ਹੈ ਜੀ।
ਨਾ ਜੀ ਆਪਣਾ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਐਸੇ ਪਿੰਡ ਤੋਂ ਹੈ ਜੀ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਆਪਣਾ ਪਿੰਡ ਦੇ ਵਿੱਚ ਖੜੇ ਹਾਂ ਅੱਜ?
ਮਾਮਲਾ ਹਨੇਰੀ ਤੂਫਾਨ ਦਾ ਹੀ ਹੈ ਜੀ, ਨੁਕਸਾਨ ਕੀਤਾ ਬਹੁਤ ਜ਼ਿਆਦਾ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਆਪਣਾ?
ਨੁਕਸਾਨ 10 ਤੋਂ
10 ਤੋਂ 12 ਲੱਖ ਦਾ ਹੋਣਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ ਹੋਇਆ ਆਪਣਾ ਜੀ?
12। ਸ਼ੈੱਡ ਉੱਡ ਕੇ ਕਮ ਦੇ ਕਮ ਜਿਹੜੀ ਸਾਡੀ ਭਾਰੀ ਸ਼ੈੱਡ ਹੈ ਇਹ,
ਕੰਧਾਂ ਡਹਿ ਪਈਆਂ ਚਾਰ ਚੁਫੇਰੇ ਦੀਆਂ ਕੰਧਾਂ
200-250 ਫੁੱਟ ਤੇ ਆ ਕੇ ਡਿੱਗੀ ਆ ਜੀ।
ਇਹ 200-250 ਫੁੱਟ ਤੇ ਆ ਕੇ ਕੋਠੇ ਤੇ ਡਿੱਗੀ ਕਿਸੇ ਦੇ, ਉਹ ਚਾਦਰਾਂ ਦੂਰ ਕਿਸੇ ਦੇ ਹੋਰ ਵੀ ਘਰਾਂ ਦੇ ਵਿੱਚ ਗਈਆਂ, ਖੇਤਾਂ 'ਚ ਬਹੁਤ ਦੂਰ ਦੂਰ ਗਈਆਂ ਚਾਦਰਾਂ ਉੱਡ ਕੇ।
ਹੁਣ ਯਾਰ, ਇਹ ਹਨੇਰੀ ਦੇ ਨਾਲ ਹੀ ਹੋਇਆ ਸਾਰਾ ਕਰ?
ਹਾਂਜੀ, ਹਨੇਰੀ ਨਾਲ ਹੀ।
ਤੂਫਾਨ ਹੀ ਸੀ।
ਇੱਕ ਮਸ਼ੀਨ ਟੁੱਟ ਗਈ ਆ, ਉਹ ਰੀਪਰ ਦੇ ਉੱਤੇ ਡਿੱਗਿਆ ਸਮਾਨ, ਟਰੈਕਟਰਾਂ ਤੇ, ਟਰਾਲੀਆਂ ਤੇ,
ਟਰੈਕਟਰਾਂ 'ਤੇ ਡਿੱਗਿਆ ਸਮਾਨ, ਸਾਰੇ ਸਮਾਨ 'ਤੇ ਵੀ ਕੋਨਾ ਕੋ ਡਿੱਗਿਆ, ਦਰਖਤ ਬਹੁਤ ਡਿੱਗੇ ਆ।
ਆ ਦਰਖਤ ਵੀ ਪਾਟ ਗਏ ਸਾਰੇ, ਫਲ ਵਾਲੇ ਬੂਟੇ ਵੀ ਟੁੱਟ ਗਏ।
ਬਿਜਲੀ ਦੇ ਖੰਭੇ ਬਹੁਤ ਟੁੱਟੇ ਆ ਜੀ।